ਤੁਸੀਂ ਦੇਖ ਰਹੇ ਹੋ ਸਾਹਮਣੇ ਆਮ ਆਦਮੀ ਪਾਰਟੀ ਦਾ ਦਫ਼ਤਰ ਆ ਤੇ ਵੱਡੀ ਗਿਣਤੀ ਦੇ ਵਿੱਚ ਧਰਨਾ। ਇਹ ਵੱਡੀ ਗਿਣਤੀ ਦੇ ਵਿੱਚ ਠੇਕਾ ਕਾਮੇ ਪਹੁੰਚੇ ਹੋਏ ਆ ਕਿ ਆਮ ਆਦਮੀ ਪਾਰਟੀ ਦਾ ਦਫ਼ਤਰ ਹੈ, ਹਰਪਾਲ ਚੀਮੇ ਦਾ ਗੜ੍ਹ ਹੈ ਇਹ।
ਵਿੱਤ ਮੰਤਰੀ ਹਰਪਾਲ ਚੀਮਾ ਮੁਰਦਾਬਾਦ! ਸਾਰੇ ਸਾਥੀਆਂ ਨੂੰ ਬੇਨਤੀ ਹੈ, ਝੰਡੇ ਉੱਪਰ ਚੱਕ ਕੇ ਨਾਅਰੇ ਦਾ ਜਵਾਬ ਦਿਓ। ਵਿੱਤ ਮੰਤਰੀ ਹਰਪਾਲ ਚੀਮਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵਿੱਤ ਮੰਤਰੀ ਹਰਪਾਲ ਚੀਮਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਝਾੜੂਆਂ ਦਾ ਲੋਟੂ ਟੋਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ! ਆਵਾਜ਼ ਦੋ! ਆਵਾਜ਼ ਦੋ!
ਉਹ ਸਾਥੀਆਂ ਨੂੰ ਬੇਨਤੀ, ਜਿਹੜੇ ਪਿੱਛੇ ਖੜੇ ਵੀ ਇੱਧਰ ਥਾਂ ਖਾਲੀ ਪਈ ਆ, ਇੱਧਰ ਥਾਂ ਤੇ ਆ ਜਾਓ, ਬਾਕੀ ਸਾਰੇ ਬੰਦੇ ਬੈਠ ਜਾਓ। ਬੇਨਤੀ, ਜਿਹੜੇ ਖੜੇ ਨੇ ਬੇਨਤੀ ਹੈ ਬੈਠ ਜਾਓ। ਸਾਰੇ ਸਾਥੀ ਨੂੰ ਬੇਨਤੀ ਹੈ, ਜਿੱਥੇ ਜਗ੍ਹਾ ਮਿਲਦੀ ਹੈ ਬੈਠ ਜਾਓ, ਬਾਕੀ ਇੱਧਰ ਥਾਂ ਖਾਲੀ ਪਈ ਆ, ਇੱਧਰ ਵੀ ਆ ਜਾਓ। ਉਹ ਪਿੱਛੇ ਬਹੁਤ ਸਾਥੀ ਖੜੇ ਨੇ, ਉੱਪਰ ਜਾ ਕੇ ਬੇਨਤੀ ਇੱਧਰ।
ਸਾਥੀ ਮੋਨੂ ਨੂੰ ਬੇਨਤੀ ਹੈ ਕਿ ਮੋਨੂ ਉੱਥੇ ਪਹੁੰਚੇ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵਿੱਤ ਮੰਤਰੀ ਹਰਪਾਲ ਚੀਮਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਥੀ ਜੀ, ਝੰਡੇ ਚੱਕ ਕੇ ਆਵਾਜ਼ ਪੂਰੇ ਜ਼ੋਰ ਦੇ ਨਾਲ। ਵਿੱਤ ਮੰਤਰੀ ਹਰਪਾਲ ਚੀਮਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵਿੱਤ ਮੰਤਰੀ ਹਰਪਾਲ ਚੀਮਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਵੋਟਾਂ ਵੇਲੇ ਕੀਤੇ ਵਾਅਦੇ ਪੂਰੇ ਕਰੋ!
ਪੂਰੇ ਕਰੋ, ਪੂਰੇ ਕਰੋ!
ਬਿਜਲੀ ਵਿਭਾਗਾਂ ਚ ਲਿਆ ਕੇ ਰੈਗੂਲਰ ਕਰੋ!
ਰੈਗੂਲਰ ਕਰੋ! ਜਿੰਨੇ ਵੀ ਸਟੇਟ ਕਮੇਟੀ ਦੇ ਆਗੂ ਆ, ਹਰੇਕ ਜਥੇਬੰਦੀ ਦਾ ਸੂਬਾ ਪ੍ਰਧਾਨ ਸਟੇਜ ਦੇ ਕੋਲ ਆ ਜਾਓ, ਪ੍ਰਸ਼ਾਸਨ ਬੁਲਾ ਰਿਹਾ। ਬੇਨਤੀ ਆ, ਸਟੇਟ ਕਮੇਟੀ ਦਾ ਪ੍ਰਧਾਨ ਇੱਥੇ ਪਹੁੰਚ ਜਾਵੇ। ਬਾਕੀ ਇੱਕ ਗੱਲ ਹੋਰ ਆ ਕਿ ਜੇ ਸਰਕਾਰ ਨੇ ਇਹੋ ਜਿਹਾ ਰਵੱਈਆ ਕਰਨਾ, ਫਿਰ ਅੱਜ ਅਸੀਂ ਵੀ ਉੱਠ ਕੇ ਆਏ ਹੋਏ ਆ। ਇਸ ਕਰਕੇ ਬੇਨਤੀ ਆ ਕਿ ਜਿੱਥੇ ਵੀ ਜਗ੍ਹਾ ਮਿਲਦੀ ਆ, ਸਾਰੇ ਬੈਠ ਜਾਓ। ਸਾਰਿਆਂ ਨੂੰ ਬੇਨਤੀ ਆ, ਬੈਠ ਜਾਓ। ਜਿੰਨੇ ਵੀ ਆਪਣੇ ਸਟੇਟ ਕਮੇਟੀ ਦੇ ਆਗੂ ਆ, ਉਹ ਇੱਥੇ ਸਟੇਜ ਤੇ ਆ ਜਾਓ, ਪ੍ਰਸ਼ਾਸਨ ਗੱਲਬਾਤ ਲਈ ਬੁਲਾ ਰਿਹਾ। ਸਾਰਿਆਂ ਨੂੰ ਬੇਨਤੀ ਆ, ਇੱਥੇ ਆ ਜਾਓ। ਧੰਨਵਾਦ।
ਮਾਤਾ ਜੀ, ਬੈਠ ਜਾਓ।
ਵਿੱਤ ਮੰਤਰੀ ਹਰਪਾਲ ਚੀਮਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵੋਟਾਂ ਵੇਲੇ ਬਾਪੂ ਕਹਿੰਦੇ, ਵੋਟਾਂ ਵੇਲੇ ਬਾਪੂ ਕਹਿੰਦੇ। ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ! ਵਿੱਤ ਮੰਤਰੀ ਹਰਪਾਲ ਚੀਮਾ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਵੋਟਾਂ ਵੇਲੇ ਕੀਤੇ ਵਾਅਦੇ ਪੂਰੇ ਕਰੋ!
ਪੂਰੇ ਕਰੋ, ਪੂਰੇ ਕਰੋ!
ਬਿਜਲੀ ਵਿਭਾਗਾਂ ਚ ਲਿਆ ਕੇ ਰੈਗੂਲਰ ਕਰੋ!
ਰੈਗੂਲਰ ਕਰੋ, ਰੈਗੂਲਰ ਕਰੋ!
ਪੱਕੇ ਰੋਜ਼ਗਾਰ ਦਾ ਪ੍ਰਬੰਧ ਕਰੋ!
ਬੰਦ ਕਰੋ, ਬੰਦ ਕਰੋ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਥੀ ਮੋਮੀ ਜੀ ਕਿੱਥੇ ਨੇ ਗੇ? ਬੇਨਤੀ ਹੈ ਕਿ ਸਟੇਜ ਤੇ ਪਹੁੰਚਣ ਦੀ ਖੇਚਲਾ ਕਰਨ। ਸਾਥੀ ਵਰਿੰਦਰ ਮੋਮੀ। ਸਾਥੀਆਂ ਨੂੰ ਬੇਨਤੀ ਹੈ।